ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਵਾਕ ਆਉਂਦਾ ਨਾ, ਬਚਨ ਆਉਂਦਾ ਵਾ, ਜੇ ਉਹ ਅਸੀਂ ਮੰਨਿਆ ਹੁੰਦਾ ਤੇ ਅੱਜ ਸਾਨੂੰ ਸੜਕਾਂ ਤੇ ਬਹਿਣ ਦੀ ਕੋਈ ਲੋੜ ਨਹੀਂ ਸੀ। ਕੋਈ ਕਿਤੇ ਦਰੀਆਂ ਵਿਛਾ ਕੇ ਬੈਠਾ ਤੇ ਕੋਈ ਕਿਤੇ ਨਾਕੇ ਲਾ ਕੇ ਬੈਠਾ। ਉਹ ਬਚਨ ਸੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕਿ ਹੋ ਇਕੱਤਰ, ਸੜਕਾਂ ਤੇ ਨਹੀਂ ਭਾਈ ਇਕੱਠੇ ਹੋਣ ਵਾਸਤੇ ਗੁਰੂ ਨੇ ਕਿਹਾ ਸੀ, ਹੋ ਇਕੱਤਰ ਮਿਲੋ ਮੇਰੇ ਭਾਈ ਤੇ ਦੁਬਿਧਾ ਦੂਰ। ਇਹ ਜਿਹੜੀ ਤੁਸੀਂ ਧੜੇਬੰਦੀਆਂ, ਜਥੇਬੰਦੀਆਂ ਖੜ੍ਹੀਆਂ ਕਰਕੇ ਤੇ ਕੌਮ ਵਿੱਚ ਦੁਬਿਧਾ ਪੈਦਾ ਕੀਤੀ ਆ, ਤੇ ਗੁਰੂ ਅਰਜਨ ਸਾਹਿਬ ਕਹਿੰਦੇ ਇਹ ਦੁਬਿਧਾ ਦੂਰ ਕਰੋ। ਤੇ ਦੁਬਿਧਾ ਕਦੋਂ ਦੂਰ ਹੁੰਦੀ ਆ? ਦੁਬਿਧਾ ਦੂਰ ਕਰੋ ਲਿਵ ਲਾਏ। ਤੇ ਜਿੰਨਾ ਚਿਰ ਤੁਸੀਂ ਸ਼ਬਦ ਦੇ ਨਾਲ ਨਹੀਂ ਜੁੜਦੇ ਤੇ ਤੁਹਾਡੀ ਇਹ ਦੁਬਿਧਾ ਦੂਰ ਨਹੀਂ ਹੋਣੀ। ਜਿੰਨਾ ਚਿਰ ਧਿਆਨ ਸ਼ਬਦ ਦੇ ਨਾਲ ਨਹੀਂ ਤੁਸੀਂ ਕੇਂਦਰਿਤ ਕਰਦੇ ਤੇ ਇਹ ਦੁਬਿਧਾ ਦੂਰ ਨਹੀਂ ਹੋਣੀ। ਤੇ ਮਹਾਰਾਜ ਕਹਿੰਦੇ ਗੁਰਮੁਖ ਬੈਠੋ, ਗੁਰਮੁਖ ਜਨ ਬੈਠੋ, ਤੇ ਕਿੱਥੇ ਬੈਠੋ? ਸਫਾਂ ਵਸਾਏ, ਦਰੀਆਂ ਵਿਛਾਓ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਤੇ ਇੱਥੇ ਬਹੋ। ਤੇ ਇੱਥੋਂ ਜਦੋਂ ਤੁਸੀਂ ਬਹਿ ਕੇ ਗੱਲ ਕਰੋਗੇ ਨਾ, ਤੇ ਫਿਰ ਤੁਹਾਨੂੰ ਸੜਕਾਂ ਤੇ ਨਹੀਂ ਬਹਿਣਾ ਪਵੇਗਾ। ਇੱਕ ਬੰਦਾ ਉੱਠਿਆ, ਮੈਂ ਪੰਥ ਨੂੰ ਐਂ ਕਰ ਦੇਣਾ, ਵੀ ਤੂੰ ਪੰਥ ਦੀ ਸਲਾਹ ਲਈ ਹੋਈ ਪਹਿਲੋਂ? ਹਾਂਜੀ, ਕੋਈ ਵੀ ਬੰਦਾ ਜਿਹੜਾ ਤੁਰਦਾ ਵਾ, ਕੋਈ ਖਾਲਿਸਤਾਨ ਦੇ ਮਸਲੇ ਤੇ ਜਾਂ ਕਿਸੇ ਵੀ ਮਸਲੇ ਉੱਤੇ, ਉਹ ਸਲਾਹ ਤਾਂ ਲੈਂਦਾ ਹੀ ਨਹੀਂ, ਦਰੀ ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਵਿਛਾਉਂਦਾ ਨਹੀਂ ਤੇ ਆਓ ਬੈਠੀਏ ਤੇ ਵਿਚਾਰ ਕਰੀਏ ਤੇ ਵਿਚਾਰ ਵਿੱਚੋਂ ਕੋਈ ਅੱਗੇ ਆਪਣੀ ਕੋਈ ਗੱਲ ਤੋਰੀਏ, ਉਹ ਤੇ ਗੱਲ ਹੀ ਕੋਈ ਨਹੀਂ। ਉਹ ਜਿੱਦਾਂ ਪਿੱਛੇ ਜਿਹੇ ਧਿਆਨ ਸਿੰਘ ਮੰਡ ਨੇ ਕਹਿ ਤਾ, ਮੈਂ ਬਹਿਣ ਲੱਗਾ ਜੇ ਬਰਗਾੜੀ, ਵੀ ਤੂੰ ਪੰਥ ਦੀ ਸਲਾਹ ਲਈ ਹੋਈ ਹੈ? ਤੂੰ ਪੰਥ ਨੂੰ ਪੁੱਛਿਆ ਹੋਇਆ ਜੇ? ਤੂੰ ਗੁਰੂ ਅਰਜਨ ਸਾਹਿਬ ਦੇ ਹੁਕਮ ਨੂੰ ਮੰਨਦਿਆਂ ਹੋਇਆਂ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਤੇ ਤੁਸੀਂ ਬਜ਼ੁਰਗਾਂ ਦੀਆਂ ਸਲਾਹਾਂ ਲਈਆਂ ਹੋਈਆਂ ਜੇ? ਤੁਸੀਂ ਗੁਰੂ ਕੀ ਕਿਤਾਬੇ ਬੈਠ ਕੇ, ਗੁਰੂ ਕੇ ਅਖਵਾਉਣ ਵਾਲਿਆਂ ਕੋਲ, ਗੁਰੂ ਗੁਰੂ ਜਪਣ ਵਾਲਿਆਂ ਦੇ ਕੋਲੋਂ ਕੋਈ ਸਲਾਹ ਲਈ ਜੇ ਧਰਮ ਦੀ? ਕੋਈ ਨਹੀਂ ਲਈ। ਇਸ ਕਰਕੇ ਜੇ ਤੁਸੀਂ ਇੱਦਾਂ ਕਰੋਗੇ ਤਾਂ ਫਿਰ ਇੱਦਾਂ ਸੜਕਾਂ ਤੇ ਬਹਿਣਾ ਪੈਣਾ ਵਾ। ਹੁਣ ਇੱਕ ਬੰਦਾ, ਉਹਦੇ ਪਿੱਛੇ 10, 20, 100 ਬੰਦਾ ਲੱਗ ਜਾਂਦਾ, ਉਹ ਆਪਣੇ ਆਪ ਨੂੰ ਬੜਾ ਮੰਨਣ ਲੱਗ ਪੈਂਦਾ, ਬਾਕੀ ਸਾਰੀਆਂ ਧੜੇ ਜਥੇਬੰਦੀਆਂ ਨੂੰ ਮਾੜਾ ਕਹਿਣ ਲੱਗ ਪੈਂਦਾ।
ਤੇ ਤੁਸੀਂ ਇਕੱਲੇ ਇਕੱਲੇ ਕੌਮ ਦੇ ਮਸਲੇ ਕਿਵੇਂ ਹੱਲ ਕਰੋਗੇ ਜੀ? ਹੁਣ ਸ਼੍ਰੋਮਣੀ ਕਮੇਟੀ ਆ, ਉਹਨੂੰ ਸਾਰਿਆਂ ਪ੍ਰਚਾਰਕਾਂ ਨੇ ਭੰਡਿਆ, ਕੋਈ ਵੀ ਹੋਵੇ, ਦਾਦੂਵਾਲ ਹੋਵੇ ਜਾਂ ਉਹ ਮਖੂ ਹੋਵੇ ਜਾਂ ਕਈ ਹੋਰ ਬੜੇ ਨੇ, ਉਹ ਟਪਾਲੀ ਜਿਹਾ ਇੱਕ ਤੇ ਇੱਕ ਉਹ ਹੋਰ ਵੀ ਹੈਗੇ ਕਈ। ਤੇ ਜਦੋਂ ਤੁਸੀਂ ਆਪਣਿਆਂ ਨੂੰ ਭੰਡਣ ਲੱਗ ਪਏ ਤੇ ਤੁਹਾਡੇ ਮਸਲੇ ਕਿੱਦਾਂ ਹੱਲ ਹੋਣਗੇ? ਹੁਣ ਪੰਜਾਬ ਦੇ ਵਿੱਚੋਂ ਸਿੱਖ ਸਿਆਸਤ ਨੂੰ ਖਤਮ ਕਰਨ ਦੇ ਵਿੱਚ ਸਿੱਖ ਪ੍ਰਚਾਰਕਾਂ ਦਾ ਹੱਥ ਵਾ। ਹੁਣ ਬੈਠੇ ਡਏ ਰੋਣ ਸੜਕਾਂ ਤੇ ਰੋ। ਤੇ ਚਲੋ ਭਾਵੇਂ ਝੂਠੇ ਸੱਚੇ ਜਿੱਦਾਂ ਦੇ ਵੀ ਹੀ, ਇੱਥੋਂ ਤੱਕ ਤੇ ਨੌਬਤ ਨਹੀਂ ਸਾਡੀ ਜਾਂਦੀ ਜਿੱਥੇ ਹੁਣ ਗਈ ਹੋਈ ਆ। 84 ਵਿੱਚ ਜਿਨ੍ਹਾਂ ਉੱਤੇ NSA ਲੱਗਾ ਹੋਇਆ ਸੀ, ਉਹ ਰਾਜਸਥਾਨ ਦੀ ਜੇਲ੍ਹਾਂ 'ਚ ਸੁੱਟੇ ਹੋਏ ਸਨ, ਤੇ ਪਿੱਛੇ ਕੌਣ ਗਿਆ ਸੀ? ਕਿਹੜੇ ਧੜੇ ਬੰਦੀ ਜਿਹਨੇ ਰੌਲਾ ਪਾਇਆ ਸੀ, ਉਹ ਗਏ ਸੀ। ਸ਼੍ਰੋਮਣੀ ਕਮੇਟੀ ਗਈ ਸੀ ਉੱਥੇ। ਉਹ ਬੰਦੇ ਜੀਂਦੇ ਅਜੇ ਜੇਲ੍ਹਾਂ 'ਚ ਬੈਠੇ ਜਿਹੜੇ ਸੀ ਉੱਥੇ, ਕਛਹਿਰੇ, ਦੁੱਧ, ਆਪਣੇ ਡਰਾਈ ਫਰੂਟ, ਘਿਓ ਦੇ ਪੀਪੇ, ਚੋਲੇ, ਤੌਲੀਏ, ਕਛਹਿਰੇ ਕੌਣ ਲੈ ਕੇ ਗਿਆ ਹੈ ਪਿੱਛੇ? ਸ਼੍ਰੋਮਣੀ ਕਮੇਟੀ। ਹੁਣ ਜਿਹੜੇ ਡਿਬਰੂਗੜ੍ਹ ਗਏ ਹੋਏ ਆ, ਉਹਨਾਂ ਦੀ ਪੈਰਵੀ ਕੌਣ ਕਰ ਰਿਹਾ ਹੈ? ਸ਼੍ਰੋਮਣੀ ਕਮੇਟੀ। ਚਲੋ ਮੈਂ ਨਹੀਂ ਕਹਿੰਦਾ ਵੀ ਉਹ ਬਹੁਤ ਹੀ ਦੁੱਧ ਦੇ ਧੋਤੇ ਨੇ, ਪਰ ਕੁਛ ਨਾ ਕੁਛ ਤੇ ਮਾੜਾ ਮੋਟਾ ਜਿੰਨੇ ਚਲੋ ਹੈ ਕਰਦੇ ਹੀ ਆ ਨਾ। ਤੇ ਜਿਹੜਾ ਉੱਠਦਾ, ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਉਹ ਤੁਸੀਂ ਇਹਨਾਂ ਦੇ ਉਲਟ ਬੋਲਦੇ ਹੋ ਤੇ ਤੁਹਾਡੇ ਕੋਲ ਕੀ ਆਧਾਰ, ਤੁਸੀਂ ਅੱਗੇ ਆਣ ਕੇ ਕੋਈ ਕੌਮ ਦੀਆਂ ਅਗਵਾਈਆਂ ਕਰ ਸਕੋਗੇ ਜੀ? ਨਹੀਂ, ਨਹੀਂ, ਨਹੀਂ। ਇਸ ਕਰਕੇ ਜਦੋਂ ਕੋਈ ਧਰਮ ਦੇ ਫੈਸਲੇ ਲੈਣੇ ਆ ਤੇ ਪਹਿਲੋਂ ਸਲਾਹ ਕਰੋ। ਨਹੀਂ ਜੀ, ਮੈਂ ਤੁਰ ਪਿਆ ਜੀ, ਮੇਰੇ ਪਿੱਛੇ ਆ ਜਾਓ ਹੁਣ, ਇਹ ਫਲਾਨਾ ਵੀ ਠੀਕ ਨਹੀਂ, ਢਮਕੜਾ ਵੀ ਠੀਕ ਨਹੀਂ, ਮੈਂ ਠੀਕ ਵਾਂ। ਹੁਣ ਪਈ ਆ ਨਾ ਬਿਪਤਾ ਤੇ ਪੰਥ ਨੂੰ ਆਵਾਜ਼ਾਂ ਮਾਰਨ ਡਏ ਆ, ਆ ਜਾਓ ਹੁਣ ਸਾਡੇ ਨਾਲ ਬਹੋ ਸੜਕਾਂ ਤੇ। ਤੇ ਜਿੱਦਣ ਤੁਸੀਂ ਇਹ ਧਰਮ ਦਾ ਕੰਮ ਕਰਨ ਲੱਗੇ ਸੀ ਤੇ ਤੁਸੀਂ ਪੰਥ ਨੂੰ ਪੁੱਛਿਆ ਹੋਇਆ ਸੀ? ਤੁਸੀਂ ਹੋਏ ਇਕੱਤਰ ਮਿਲੋ ਮੇਰੇ ਭਾਈ, ਤੁਸੀਂ ਹੋਏ ਇਕੱਠੇ? ਪੰਥ ਵਿੱਚ ਇੰਨੇ ਵਿਦਵਾਨ ਨੇ, ਇੰਨੇ ਗਿਆਨੀ ਨੇ, ਇੰਨੇ ਧਿਆਨੀ ਨੇ, ਇੰਨੇ ਮਹਾਂਪੁਰਸ਼ ਨੇ, ਸੇਵਾ ਵਾਲੇ ਨੇ, ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ, ਇੰਨਾ ਗਿਆਨੀ ਧਿਆਨੀ ਕੌਮ ਦੇ ਕੋਲ ਹੁੰਦਿਆਂ ਹੋਇਆਂ ਤੇ ਤੁਸੀਂ ਦੁਬਿਧਾ 'ਚ ਜੀਂਦੇ ਜੇ। ਕਿਉਂ? ਤੁਹਾਡੀ ਹਉ ਕੰਮ ਕਰਦੀ ਹੈ। ਹੈਂ, ਮੈਂ ਕਿਉਂ ਸਲਾਹ ਲਵਾਂ? ਮੈਨੂੰ ਕੀ ਲੋੜ ਪਈ ਹੈ? ਮੈਂ ਸਿੱਖ ਨਹੀਂ ਆ? ਨਹੀਂ, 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 ਨਹੀਂ। ਇਹ ਇੱਦਾਂ ਫਿਰ ਜਿੱਦਾਂ ਹੁਣ ਰੁਲਦੇ ਆ ਨਾ ਆਪਾਂ ਸੜਕਾਂ ਤੇ, ਇੱਦਾਂ ਹੀ ਰੁਲਣਾ। ਕਿਉਂਕਿ ਗੁਰੂ ਦਾ ਸਿਧਾਂਤ ਤੇ ਸਾਡੇ ਕੋਲ ਹੈ ਨਹੀਂ ਗਾ, ਤੇ ਅਸੀਂ ਐਵੇਂ ਫੁਕਰੀਆਂ ਮਾਰਦੇ ਹਾਂ ਤੇ ਅਗਲੀ ਚੱਕ ਕੇ ਸਰਕਾਰ ਜੇਲ੍ਹਾਂ 'ਚ ਸੁੱਟ ਦਿੰਦੀ ਆ। ਇਸ ਕਰਕੇ ਬਚੋ, ਗੁਰੂ ਕੋ ਬੈਠੋ।
ਬਾਕੀ ਇਹ ਅਜੇ ਵੀ ਕਿਤੇ ਜਾ ਸਕਦਾ ਵਾ। ਇਹ ਗਿਆਨ ਖੰਡ ਮੇਂ ਗਿਆਨ ਪ੍ਰਚੰਡ ਨਹੀਂ ਨਾ ਅਜੇ ਹੋਇਆ।
ਮਹਾਰਾਜ ਕਹਿੰਦੇ ਫਿਰ ਇੱਥੇ ਜਾ ਕੇ ਬੰਦੇ ਨੂੰ ਕੀ ਕਰਨਾ ਪੈਂਦਾ ਹੈ? ਮਹਾਰਾਜ ਕਹਿੰਦੇ ਦਿਲ ਦਰਵਾਨੀ ਜੋ ਕਰੇ। ਜਦੋਂ ਚਿੱਤ ਟਿਕ ਗਿਆ ਤੇ ਉਦੋਂ।